ਯਕੀਨ ਮੰਨੋ ਕਿ ਜਿਹੜੇ ਲੋਕ ਇੰਡੀਆ ਤੋਂ ਪਾਕਿਸਤਾਨ ਆਉਂਦੇ ਆ ਔਰ ਉੱਥੇ ਸਾਨੂੰ ਗਲਾਸਗੋ ਜਾਂ ਉੱਥੇ ਮਿਲਦੇ ਸੀ, ਉਹ ਜਦੋਂ ਸਟੋਰੀਆਂ ਦੱਸਦੇ ਸੀ ਕਿ ਕਿੰਨਾ ਪਿਆਰ ਦਿਖਾਇਆ ਸਾਨੂੰ ਲਾਹੌਰ ਦੇ ਲੋਕਾਂ ਨੇ, ਨਨਕਾਣੇ ਦੇ ਲੋਕਾਂ ਨੇ, ਤੇ ਸਾਨੂੰ ਯਕੀਨ ਨਹੀਂ ਸੀ ਆਉਂਦਾ ਕਿ ਪਾਕਿਸਤਾਨੀ ਹੋਣ ਦੇ ਜਿਹੜੇ ਇੰਨਾ ਇਹਨਾਂ ਨੂੰ ਪਿਆਰ ਦਿੱਤਾ। ਤੇ ਜਦੋਂ ਅਸੀਂ ਉੱਥੇ ਗਏ ਆ, ਜਿਹੜਾ ਉਹਨਾਂ ਨੇ ਉੱਥੇ ਸਾਨੂੰ ਪਿਆਰ ਦਿੱਤਾ, ਸਾਨੂੰ ਯਕੀਨ ਨਹੀਂ ਸੀ ਆਉਂਦਾ ਕਿ ਇੰਨਾ ਪਿਆਰ ਇੱਥੇ ਲੋਕ ਦਿੰਦੇ। ਉਹ ਜਿਹੜਾ ਬੰਦਾ ਮੀਟਿੰਗ ਸੀ, ਜਿਹੜਾ ਬੰਦਾ ਕੰਪੇਅਰ ਕਰ ਰਿਹਾ ਸੀ, ਜਿੱਦਾਂ ਅੱਜ ਘੁੰਮਣ ਸਾਹਿਬ ਕਰ ਰਹੇ ਨੇ, ਤੇ ਉਹ ਬਾਰ-ਬਾਰ ਕਹਿ ਰਿਹਾ ਸੀ ਪਾਕਿਸਤਾਨ ਕੇ ਪਹਿਲੇ ਬਰਤਾਨੀਆ ਮੇਂ ਮੈਂਬਰ ਆਫ ਪਾਰਲੀਮੈਂਟ, ਮੁਸਲਮ ਕਮਿਊਨਿਟੀ ਕੌਮ ਕੇ ਸਭ ਸੇ ਪਹਿਲੇ ਮੈਂਬਰ ਆਫ ਪਾਰਲੀਮੈਂਟ। ਤੇ ਤੁਹਾਨੂੰ ਪਤਾ ਸਰਦਾਰ ਜੀ ਇੱਕ ਦੋ ਵਾਰੀ ਤਾਂ ਸੁਣਦੇ ਆ ਗੱਲ, ਫਿਰ ਜਦੋਂ ਨਹੀਂ, ਫਿਰ ਜ਼ਿਆਦਾ ਦੇਰ ਨਹੀਂ ਉਹ ਗੱਲ ਜਿਹੜੀ ਹੈਗੀ। ਇੱਕ ਸਰਦਾਰ ਖੜਾ ਹੋ ਗਿਆ, ਉਹਨੇ ਕਿਹਾ ਭਾਜੀ ਉਹ ਤੁਸੀਂ ਕਦੀ ਮੁਸਲਿਮ ਮੈਂਬਰ ਆਫ ਪਾਰਲੀਮੈਂਟ ਕਹੀ ਜਾਂਦੇ ਹੋ, ਕਦੀ ਤੁਸੀਂ ਪਾਕਿਸਤਾਨੀ ਕਹਿੰਦੇ ਹੋ, ਉਹ ਯਾਰ ਪੰਜਾਬੀ ਮੈਂਬਰ ਆਫ ਪਾਰਲੀਮੈਂਟ ਪਹਿਲਾਂ ਕਹਿ ਦਿਓ ਤੇ ਤੁਹਾਨੂੰ ਕੋਈ ਪ੍ਰੋਬਲਮ ਹੈ। ਤੇ ਭਾਈਜਾਨ ਇਹ ਇੱਕ ਗੱਲ ਵੀ ਮੈਂ ਸਰਦਾਰ ਜੀ ਹੁਣ ਤੁਹਾਨੂੰ ਸੁਣਾ ਦੇਣੀ ਹੈ, ਕਿਉਂਕਿ ਬੜੀ ਅਹਿਮ ਗੱਲ ਹੈ। ਮੇਰੇ ਇੱਕ ਦੋਸਤ ਨੇ ਉੱਥੇ, ਸਰਦਾਰ ਸੋਹਣ ਸਿੰਘ ਰੰਧਾਵਾ, ਬਹੁਤ ਪਿਆਰੇ ਦੋਸਤ ਨੇ ਔਰ ਸਿੱਖਾਂ ਨਾਲ ਮੇਰਾ ਬਹੁਤ ਗਹਿਰਾ ਤਾਲੁਕ ਹੈ। ਬਲਕਿ ਸੱਚੀ ਤੁਹਾਨੂੰ ਦੱਸਦਾ ਕਿ ਸਿਆਸਤ ਦੇ ਵਿੱਚ ਅਹਿਮਦ ਸਾਹਿਬ ਜਾਣਦੇ ਨੇ, ਤਜ਼ਾਦ ਸਾਹਿਬ, ਚੰਗੇ ਮਾੜੇ ਦਿਨ ਆਉਂਦੇ ਨੇ। ਕਦੀ ਸਿਆਸਤਦਾਨਾਂ ਨੂੰ ਕੋਈ ਨੱਬੇ ਫੀਸਦ ਲੋਕ ਚੰਗਾ ਕਹਿੰਦੇ ਨੇ, ਦਸ ਫੀਸਦ ਮਾੜਾ ਕਹਿੰਦੇ ਨੇ, ਕਦੀ ਪੰਜਾਹ ਫੀਸਦ। ਮਤਲਬ ਇਹਨੂੰ ਕਦੀ ਇਹ ਨਹੀਂ ਹੋਇਆ ਕਿ ਇਹਨਾਂ ਨੂੰ ਕਿਸੇ ਪਾਸਿਓਂ ਗਾਲਾਂ ਨਾ ਕਿਸੇ ਵੇਲੇ ਪੈ ਰਹੀਆਂ। ਹਾਲਾਂਕਿ ਕੁਛ ਸਾਡੀਆਂ ਆਦਤਾਂ ਵੀ ਐਸੀਆਂ ਨੇ, ਗਾਲਾਂ ਨੂੰ ਡਿਜ਼ਰਵ ਵੀ ਕਰਦੇ ਹਾਂ, ਲੇਕਿਨ ਇੰਨੀਆਂ ਨਹੀਂ ਹੈਗੀਆਂ ਕਿ ਸਾਨੂੰ ਸਾਰੀਆਂ ਗਾਲਾਂ ਪੈਂਦੀਆਂ। ਤੇ ਉਹ ਫਿਰ ਕਦੀ ਕਦੀ ਆਪਣੇ ਦਿਲ ਨੂੰ ਤਸੱਲੀ ਦੇਣ ਲਈ, ਥੋੜ੍ਹਾ ਜਿਹਾ ਕਾਮ ਹੋਣ ਲਈ, ਕੂਲ ਹੋਣ ਲਈ, ਫਿਰ ਗੁਰਦੁਆਰੇ ਚਲੇ ਜਾਈਦਾ ਸੀ ਸੰਡੇ ਵਾਲੇ ਦਿਨ। ਉੱਥੇ ਜੱਫੀਆਂ ਪਾ ਕੇ ਤੇ ਉਹ ਆਪਣਾ ਲੈ ਕੇ ਉਹ ਆਪਣਾ ਪ੍ਰਸਾਦ ਤੇ ਖੁਸ਼ ਹੋ ਕੇ ਆਉਣਾ, ਚਾਰਜ ਹੋ ਜਾਣੀ ਬੈਟਰੀ ਇੱਕ ਮਹੀਨੇ ਬਾਅਦ। ਤੇ ਉਹ ਮੈਂ ਉਹ ਸਰਦਾਰ ਸੋਹਣ ਸਿੰਘ ਰੰਧਾਵਾ ਕੋਲ ਗਿਆ ਤੇ ਉੱਥੇ ਚਾਰ ਸਾਡੇ ਸਿੱਖ ਭਰਾ ਬੈਠੇ ਸੀ। ਉਹ ਕਹਿੰਦੇ ਭਾਜੀ ਬੜੀ ਖੁਸ਼ੀ ਹੋਈ ਹੈ, ਸਾਡੀ ਖਾਹਿਸ਼ ਸੀ ਤੁਹਾਨੂੰ ਮਿਲਣ ਦੀ। ਮੈਂ ਕਿਹਾ ਕਿੱਥੋਂ ਸਰਦਾਰ ਜੀ, ਕਿੱਥੋਂ ਆਏ ਹੋ? ਉਹਨਾਂ ਨੇ ਕਿਹਾ ਜੀ ਅਸੀਂ ਲੰਡਨੋਂ ਆਏ ਹਾਂ ਤੇ ਅਸੀਂ ਇਹ ਪੰਜਾਬੀ ਦਾ ਪੇਪਰ ਵੀ ਕੱਢਦੇ ਹਾਂ, ਤੇ ਅਸੀਂ ਇੱਥੇ ਪੁੱਛਿਆ ਆਣ ਕੇ ਕਿਸੇ ਸਰਦਾਰ ਦਾ ਇੱਥੇ ਕੋਈ ਹੋਟਲ ਸ਼ੋਟਲ ਹੈ? ਉਹਨਾਂ ਨੇ ਕਿਹਾ ਹੋਟਲ ਆ, ਤਾਂ ਅਸੀਂ ਇੱਥੇ ਆ ਗਏ। ਇਹ ਹੁਣ ਸਾਨੂੰ ਕਹਿੰਦਾ ਹੋਟਲ 'ਚ ਰਹੋ, ਅਸੀਂ ਕਹਿੰਦੇ ਭਾਈ ਅਸੀਂ ਇੱਕ ਕਮਰੇ 'ਚ ਹੀ ਪੈ ਜਾਵਾਂਗੇ, ਲੇਕਿਨ ਅਸੀਂ ਘਰ ਰਹਿਣਾ ਜਾ ਕੇ ਤੁਹਾਡੇ। ਮੈਂ ਕਿਹਾ ਯਾਰ ਇਹ ਤਾਂ ਜਿੱਦਾਂ ਬਈ ਸਰਦਾਰ ਜੀ ਖੁਸ਼ ਨੇ ਇੱਦਾਂ ਹੀ ਹੈ। ਤੇ ਮੈਂ ਕਿਹਾ ਸਰਦਾਰ ਜੀ ਤੁਸੀਂ ਜਾਣਾ ਕਿੱਥੇ ਹੈ?
ਉਹਨਾਂ ਨੇ ਕਿਹਾ ਅਸੀਂ ਨਿਊ ਕੈਸਲ ਜਾਣਾ ਹੈ। ਅੱਛਾ, ਹੁਣ ਨਿਊ ਕੈਸਲ ਲੰਡਨ ਤੋਂ, ਗਲਾਸਗੋ ਤੋਂ ਪਿਛਲੇ ਪਾਸੇ, ਦੁਬਾਰਾ ਲੰਡਨ ਵਾਲੇ ਪਾਸੇ ਦੋ ਸੌ ਮੀਲ। ਮੈਂ ਕਿਹਾ, ਸਰਦਾਰ ਜੀ, ਅਗਰ ਤੁਸੀਂ ਜਾਣਾ ਸੀ ਨਿਊ ਕੈਸਲ ਤੇ ਉੱਥੋਂ ਲੰਡਨੋਂ ਸਿੱਧੇ ਉੱਥੇ ਆ ਜਾਂਦੇ, ਤੁਸੀਂ ਗਲਾਸਗੋ ਆਏ ਹੋ, ਗਲਾਸਗੋ ਤੋਂ ਦੋ ਸੌ ਮੀਲ ਫਿਰ ਪਿੱਛੇ ਜਾਓਗੇ। ਉਹ ਕਹਿੰਦਾ, ਪੁੱਤਰੋ, ਸਾਨੂੰ ਵੀ ਪਤਾ ਇਸ ਗੱਲ ਦਾ, ਪਰ ਹੋਇਆ ਇਹ ਕਿ ਸਾਡੀ ਫਲਾਈਟ ਮਿਸ ਹੋ ਗਈ। ਅਸੀਂ ਜਦੋਂ ਲੰਡਨ ਏਅਰਪੋਰਟ ਤੇ ਪਹੁੰਚੇ ਤਾਂ ਸਾਡੀ ਨਿਊ ਕੈਸਲ ਦੀ ਫਲਾਈਟ ਮਿਸ ਹੋ ਗਈ। ਤਾਂ ਅਸੀਂ ਉਹਨੂੰ ਕਿਹਾ ਵੀ ਹੋਰ ਕੋਈ ਫਲਾਈਟ ਜਾਂਦੀ ਹੈ? ਉਹਨਾਂ ਨੇ ਕਿਹਾ ਹੁਣ ਨਹੀਂ ਜਾਂਦੀ, ਕੱਲ੍ਹ ਜਾਓ। ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਉਧਰਲੇ ਪਾਸੇ ਨੂੰ ਕੋਈ ਹੋਰ ਫਲਾਈਟ ਜਾਂਦੀ ਆ? ਉਹਨਾਂ ਨੇ ਕਿਹਾ ਜੀ ਉਧਰਲੇ ਪਾਸੇ ਨੂੰ ਤਾਂ ਫਿਰ ਗਲਾਸਗੋ ਜਾਂਦੀ ਆ, ਤੇ ਗਲਾਸਗੋ ਤੋਂ ਤੁਹਾਨੂੰ ਦੋ ਸੌ ਮੀਲ ਪਿੱਛੇ ਆਉਣਾ ਪਏਗਾ। ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਦੋ ਪਿੱਛੇ ਆਉਣਾ ਘਰ ਮਨਜ਼ੂਰ ਹੈ, ਲੇਕਿਨ ਘਰ ਵਾਪਸ ਜਾਣਾ ਮਨਜ਼ੂਰ ਨਹੀਂ। ਤੇ ਸਰਦਾਰ ਜਦੋਂ ਘਰੋਂ ਨਿਕਲਦਾ ਹੈ, ਅੱਗੇ ਹੀ ਜਾਂਦਾ ਹੈ, ਪਿੱਛੇ ਨਹੀਂ ਮੁੜ ਕੇ ਆਉਂਦਾ। ਤੇ ਜੀ ਇਹ ਪੰਜਾਬੀ ਜ਼ਬਾਨ ਨੂੰ ਇਨਸਾਫ ਅਸੀਂ ਨਹੀਂ ਦਿੱਤਾ, ਇਸ ਕੋਈ ਸ਼ੱਕ ਨਹੀਂ। ਮੈਂ ਵੀ ਗਵਰਨਰ ਰਿਹਾ, ਹੋਰ ਵੀ ਪੋਲੀਟੀਸ਼ੀਅਨ ਰਹੇ ਨੇ, ਸਰਦਾਰ ਸਾਹਿਬ ਵੀ। ਇਹ ਵਾਕਈ ਪੰਜਾਬੀ ਨੂੰ ਅਸੀਂ ਇਨਸਾਫ ਨਹੀਂ ਕੀਤਾ। ਔਰ ਮੈਂ ਸਮਝਦਾ ਕਿ ਬੜਾ ਅੱਛਾ ਸਟੈਪ ਲਿਆ ਹੈ ਅਹਿਮਦ ਸਾਹਿਬ ਨੇ ਕਿ ਉਹਨਾਂ ਨੇ ਕਿਹਾ ਕਿ ਇਜਾਜ਼ਤ ਜਿਹੜੀ ਹੈਗੀ ਲੈਣ ਦੀ ਜ਼ਰੂਰਤ ਨਹੀਂ ਹੈਗੀ, ਪੰਜਾਬੀ ਬੋਲੋ। ਔਰ ਕੱਲ੍ਹ ਹੀ ਮੈਂ ਪੜ੍ਹ ਰਿਹਾ ਸੀ ਕਿ ਇੱਕ ਸਰਵੇ ਆਇਆ ਜਿਹੜਾ ਦੱਸਦਾ ਹੈ ਕਿ ਨੌਂ ਕਰੋੜ ਪੰਜਾਬੀ ਬੋਲਣ ਵਾਲੇ ਨੇ ਲੋਕ ਪਾਕਿਸਤਾਨ, ਨੌਂ ਕਰੋੜ। ਤੇ ਜੇ ਨੌਂ ਕਰੋੜ ਦੀ ਜਿਹੜੀ ਜ਼ਬਾਨ ਹੈ ਉਹਨੂੰ ਕੋਈ, ਸਾਨੂੰ ਵੀ ਸੱਚੀ ਗੱਲ ਹੈ, ਪੰਜਾਬੀ ਕੋਈ ਲਿਖ ਕੇ ਦੇ ਦੇ, ਪੜ੍ਹਨੀ ਬੜਾ ਟਾਈਮ ਲੱਗਦਾ ਹੈ। ਇਸ ਵਾਸਤੇ ਕਿ ਅਸੀਂ ਪੰਜਾਬੀ ਸਕੂਲ ਕਾਲਜ 'ਚ ਨਹੀਂ ਪੜ੍ਹੀ। ਸਾਨੂੰ ਚਾਹੀਦਾ ਹੈ ਕਿ ਤਾਲੀਮੀ ਨਿਸਾਬ ਦੇ ਵਿੱਚ ਪੰਜਾਬੀ ਜ਼ਬਾਨ ਜਿਹੜੀ ਹੈਗੀ ਆ, ਇਹਨੂੰ ਅਸੀਂ ਸ਼ੁਰੂ ਕਰੀਏ। ਔਰ ਪੰਜਾਬ ਨੇ ਬੜੇ ਬੜੇ ਲੀਡਰ ਪੈਦਾ ਕੀਤੇ ਨੇ। ਮੈਂ ਸਮਝਦਾ ਹੈਗਾ ਕਿ ਰਾਜਾ ਪੋਰਸ ਬਹੁਤ ਵੱਡਾ ਨਾਂ ਸੀ, ਰਣਜੀਤ ਸਿੰਘ ਬਹੁਤ ਵੱਡਾ ਪੰਜਾਬ ਦਾ ਨਾਮ ਸੀ, ਸ਼ੇਰੇ ਪੰਜਾਬ ਸੀ। ਫਿਰ ਅੱਜ ਦੇ ਜ਼ਮਾਨੇ 'ਚ ਮੈਂ ਸਮਝਦਾ ਕਿ ਇੱਕ ਚੀਜ਼ ਮੈਂ ਆਖਰੀ ਗੱਲ ਕਰਕੇ ਖਤਮ ਕਰਾਂਗਾ ਕਿ ਸਾਡਾ ਜਿਹੜੇ ਪ੍ਰੋਬਲਮ ਅੱਜ ਹੋਏ ਨੇ ਮੁਆਸ਼ਰੇ 'ਚ, ਅਸੀਂ ਡੀਲ ਹੋ ਰਹੇ ਨੇ, ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਉਹਦੀ ਵੱਡੀ ਵਜ੍ਹਾ ਇੱਕ ਇਹ ਹੋਈ ਹੈ ਕਿ ਅਸੀਂ ਲੋਕਾਂ ਨੂੰ ਜਿਹੜਾ ਪਰਖਣ ਦਾ ਮਿਆਰ ਹੈ ਨਾ, ਉਹ ਕਰਤਾ ਕਿ ਉਹਦੇ ਕੋਲ ਅਹੁਦਾ ਕਿੱਡਾ ਵੱਡਾ ਹੈ, ਉਹਦੇ ਕੋਲ ਪੈਸਾ ਕਿੰਨਾ, ਉਹਦੇ ਕੋਲ ਕੋਠੀਆਂ ਕਿੰਨੀਆਂ, ਉਹਦਾ ਬੈਂਕ ਬੈਲੈਂਸ ਕਿੰਨਾ। ਤੇ ਜਦੋਂ ਅਸੀਂ ਲੋਕਾਂ ਉਹਨਾਂ ਨੂੰ ਵੱਡੇ ਸਮਝਣ ਲੱਗ ਪਾਂਗੇ ਔਰ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਸੈਲੀਬ੍ਰੇਟ ਕਰਾਂਗੇ, ਤੇ ਫਿਰ ਅਸੀਂ ਉਹਨਾਂ ਲੋਕਾਂ ਦੀ ਇੱਜ਼ਤ ਕਰਾਂਗੇ ਜਿਹੜੇ ਵਿਕਦੇ ਨਹੀਂ ਹੈਗੇ, ਰਿਸ਼ਵਤ ਨਹੀਂ ਲੈਂਦੇ। ਔਰ ਇੱਕ ਬਹੁਤ ਵੱਡਾ ਨਾਮ ਮੈਂ ਉਹ ਲੈਣਾ ਚਾਹੁੰਦਾ, ਮੇਰੇ ਨਜ਼ਦੀਕ ਮਲਕ ਮਿਰਾਜ ਖਾਲਿਦ ਸਾਹਿਬ, ਮੁਲਕ ਦੇ ਵਜ਼ੀਰ ਆਜ਼ਮ ਵੀ ਰਹੇ।